ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਨਾ ਆ ਜਿਹੜਾ ਭਾਰਤਮਾਲਾ ਰੋਡ ਨਿਕਲਿਆਗਾ, ਤੁਹਾਨੂੰ ਇਹਦਾ ਇਹਦਾ ਇਹਦੇ ਨਾਲ ਲੱਗਦੀ ਆ ਜ਼ਮੀਨ, ਜਾਣਦੇ ਆਂਗੇ ਅਸੀਂ ਬੰਦਿਆਂ ਨੂੰ, ਉਧਰ ਉਧਰ ਹੀ ਚੱਲ ਪਤਾ ਲੱਗ ਜਾਂਦਾ ਵੀ ਕੀ ਲੜਾਈ ਆ ਉਹਨਾਂ ਦੀ, ਲੜਾਈ ਆ ਬੰਦਿਆਂ ਦੀ ਆਪਸ ਦੇ ਵਿੱਚ ਭਾਈਆਂ ਦਾ ਰੌਲਾ, ਕਿਸੇ ਮੋਟਰ ਮੋਟਰ ਪਿੱਛੇ ਮਾੜਾ ਮੋਟਾ। ਉਹਨਾਂ ਚੋਂ ਜਿਹੜਾ ਸਿਆਣਾ ਸੀ ਉਹ ਤਾਂ ਆਪਦੇ ਪੈਸੇ ਲੈ ਗਿਆ ਸੀ ਨਾਲ ਦੀ ਨਾਲ, ਜਦੋਂ ਜ਼ਮੀਨ ਆਈ ਹੈਗੀ ਉਹਦੇ ਕੋਲ ਦੋ ਢਾਈ ਕਿੱਲੇ ਆਏ ਤੇ ਉਹਦੇ ਉਹਨੇ ਤਾਂ ਉਹਦੇ ਨਾਲ ਦੀ ਨਾਲ ਪੈਸੇ ਲੈ ਲਏ, ਭਾਈ ਮੈਨੂੰ ਨਹੀਂ ਕੋਈ ਚੱਕਰ ਹੈਗਾ, ਮੈਨੂੰ ਜਿਵੇਂ ਤੁਸੀਂ ਘੱਟ ਵੱਧ ਕਰਕੇ ਦਿੰਦੇ ਹੋ ਦੇ ਦਿਓ। ਉਹਦੇ ਦੋ ਮੁੰਡੇ ਤੇ ਉਹਨੇ ਆਪਦੇ ਨਾਲ ਦੀ ਨਾਲ ਪੈਸੇ ਲੈ ਕੇ ਪੰਜ ਪਤਾ ਨਹੀਂ ਸਾਢੇ ਪੰਜ ਕਿੱਲੇ ਕਿਤੇ ਜ਼ਮੀਨ ਖਰੀਦ ਲਈ ਸਾਡੇ ਨੇੜੇ ਹੀ। ਉਹਨੇ ਕੋਈ ਨਖਰਾ ਨਹੀਂ ਕਰਿਆ ਉਹਨੇ ਵੀ ਮੋਟਰ ਹਿੱਸੇ ਦੀ ਵਾਰੀ ਆ ਜਾਂ ਜਾਂ ਪਹੀ ਕਿਵੇਂ ਆ ਜਾਂ ਉਹ ਕਿਵੇਂ ਆ ਵੀ ਸੂਏ ਦਾ ਪਾਣੀ ਲੱਗਦਾ ਕਿ ਨਹੀਂ ਲੱਗਦਾ। ਜਿਵੇਂ ਸਾਡਾ ਲਾਣੇਦਾਰ, ਸਾਡੇ ਲਾਣੇਦਾਰ ਨੂੰ ਜ਼ਮੀਨ ਮਿਲਣੀ ਚਾਹੀਦੀ ਆ, ਮੇਰੇ ਭਾਪੇ ਨੂੰ ਕੋਈ ਪਾਣੀ ਦੀ ਲੋੜ ਨਹੀਂ ਕਹਿੰਦਾ, ਕੋਈ ਰਸਤੇ ਦੀ ਲੋੜ ਨਹੀਂ ਹੈਗੀ, ਕਹਿੰਦਾ ਜ਼ਮੀਨ ਦੇ ਪੈਰ ਲੱਗਦੇ ਨੇ, ਕਹਿੰਦਾ ਉਹ ਆਪਦੇ ਆਪ ਆਪਦੀ ਜ਼ਮੀਨ ਦੇ ਲਵੇ ਇਕੱਠੀ ਹੋ ਜਾਂਦੀ ਹੁੰਦੀ ਆ। ਇਹ ਕਹਿੰਦਾ ਮੇਰਾ ਸਾਡਾ ਦਾਦਾ ਕਹਿੰਦਾ ਹੁੰਦਾ ਸੀ ਵੀ ਜਿੱਥੇ ਮਿਲਦੀ ਆ ਕਹਿੰਦਾ ਜੇ ਤੁਹਾਡਾ ਹੱਥ ਪੈਂਦਾ ਉੱਥੇ ਲੈ ਲਓ, ਕਹਿੰਦਾ ਇਕੱਠੀ ਤਾਂ ਆਪਦੇ ਆਪ ਹੌਲੀ ਹੌਲੀ ਹੋ ਜਾਂਦੀ ਹੁੰਦੀ ਆ, ਇਹਦੇ ਪੈਰ ਹੁੰਦੇ ਨੇ ਕਹਿੰਦਾ ਜ਼ਮੀਨ ਦੇ, ਤੁਰ ਕੇ ਵਗ ਜਾਂਦੀ ਹੁੰਦੀ ਆ। ਕਹਿਣ ਤੋਂ ਭਾਵ ਵੀ ਵੀ ਸਿਆਣਿਆਂ ਦੀ ਗੱਲ ਆ ਵੀ ਜਿੱਥੇ ਮਿਲਦੀ ਆ ਤਾਂ ਫਸਾ ਲਓ ਔਖੇ ਸੌਖੇ ਇੱਕ ਵਾਰ। ਚਲੋ ਭਾਈ ਉਹਨਾਂ ਨੇ ਲੈ ਲਈ, ਜਿਹੜਾ ਉਹਨਾਂ ਦਾ ਇੱਕ ਭਾਈ ਤੇ ਉਹਨਾਂ ਦਾ ਲੈ ਲਏ ਪੰਜ ਪਤਾ ਨਹੀਂ ਸਾਢੇ ਪੰਜ ਕਿੱਲੇ। ਜਿਹੜੇ ਦੂਜੇ ਦੋ ਭਾਈ ਤੇ ਉਹਨਾਂ ਤੋਂ ਅੱਜ ਤੱਕ ਜ਼ਮੀਨ, ਮੈਂ ਜਦੋਂ ਵੀ ਆਉਂਦੇ ਨੇ ਇੱਕ ਦੁਕਾਨ ਤੇ ਮੈਂ ਉਹਨਾਂ ਨੂੰ ਪੁੱਛਦਾ ਵੀ ਲੈ ਲਈ ਜੀ ਜ਼ਮੀਨ, ਉਹ ਨਾ ਬਾਈ ਉੱਥੇ ਫਲਾਣੀ ਥਾਂ ਦੇਖੀ ਤੀ, ਉੱਥੇ ਸਾਨੂੰ ਸੜਕ ਨਹੀਂ ਵਧੀਆ ਲੱਗੀ, ਧਮਕੀ ਥਾਂ ਉੱਥੇ ਸਾਨੂੰ ਪਾਣੀ ਨਹੀਂ ਵਧੀਆ ਲੱਗਿਆ। ਇਹ ਗੱਲ ਆ ਵੀ ਜਦੋਂ ਵਕਤ ਨਿਕਲ ਜਾਂਦਾ ਨਾ ਉਦੋਂ ਬਾਅਦ ਚੋਂ, ਉਦੋਂ ਜ਼ਮੀਨ ਦਾ ਰੇਟ ਹੈਗਾ ਸੀ ਪੱਚੀ ਛੱਬੀ ਲੱਖ ਰੁਪਏ ਕਿੱਲੇ ਦਾ, ਹੁਣ ਹੋ ਗਿਆ ਚਾਲੀ ਬਿਆਲੀ ਲੱਖ ਰੁਪਏ ਸਾਡੇ ਆਮ ਜ਼ਮੀਨ ਦਾ ਰੇਟ। ਧੰਨਵਾਦ ਜੀ।